ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਮੇਡੀ ਕਲਾਕਾਰ Niranjan Ninja। ਮੇਰੀਆਂ ਬਹੁਤ ਸਾਰੀਆਂ ਤੁਸੀਂ ਕਮੇਡੀ ਦੀਆਂ ਆਈਟਮਾਂ ਵੇਖਦੇ ਰਹਿੰਦੇ ਹੋ YouTube channel Niranjan Ninja T V ਤੇ। ਸੋ ਉਸੇ ਲੜੀ ਨੂੰ ਅੱਗੇ ਤੋਰਦਿਆਂ ਹਾਸ ਵਿਅੰਗ ਕਵਿਤਾਵਾਂ, ਕਾਮੇਡੀ ਕਵਿਤਾਵਾਂ ਤੁਹਾਡੇ ਸਾਹਮਣੇ ਪੇਸ਼ ਨੇ। ਪਹਿਲੀ ਕਵਿਤਾ ਟੱਲੀ ਵਰਗੇ, ਸੁਣ ਕੇ ਜਰਾ। ਆਪਣੇ ਕੰਨ ਸਾਫ਼ ਕਰਾਓ, ਜੰਮੀ ਹੋਈ ਮੈਲ ਕਢਾਓ, ਫੁੱਲ ਗਰੰਟੀ ਕੰਮ ਕਰਾਓ, ਛਾਂ ਛਾਂ ਹੁੰਦੀ ਦੂਰ ਭਜਾਓ, ਕਲਾ ਸਿੱਖੀ ਉਸਤਾਦਾਂ ਕੋਲੋਂ, ਪੂਰੇ ਕੋਕੇ ਜੜ ਦਿਆਂਗੇ। ਪੰਜ ਮਿੰਟ ਦਾ ਕੰਮ ਹੈ ਸਾਡਾ, ਟੱਲੀ ਵਰਗੇ ਕਰ ਦਿਆਂਗੇ, ਟੱਲੀ ਵਰਗੇ ਕਰ ਦਿਆਂਗੇ। ਕੰਨਾਂ ਦੇ ਵਿੱਚ ਖਰਾਬੀ ਗੰਦੇ ਮੰਦੇ ਗਾਣਿਆਂ ਦੀ, ਗੱਲ ਨਾ ਸੁਣਦੇ ਕੰਨ ਕਿਸੇ ਦੇ ਹੁਣ ਸਿਆਣਿਆਂ ਦੀ। ਹੱਕਾਂ ਦੇ ਲਈ ਗੁੰਜਣ ਚਾਰੇ ਪਾਸੇ ਨਾਰੇ ਬਈ, ਕੰਨ ਅੱਕ ਗਏ ਸਾਡੇ ਸੁਣ ਸੁਣ ਨਿੱਤ ਦੇ ਲਾਰੇ ਬਈ। ਕੰਨ ਅੱਕ ਗਏ ਸਾਡੇ ਸੁਣ ਸੁਣ ਨਿੱਤ ਦੇ ਲਾਰੇ ਬਈ। ਮੈਲ ਕੱਢ ਕੇ ਦੋਨੋਂ ਕੰਨਾਂ ਦੀ ਮੂਹਰੇ ਧਰ ਦਿਆਂਗੇ। ਪੰਜ ਮਿੰਟ ਦਾ ਕੰਮ ਹੈ ਸਾਡਾ, ਟੱਲੀ ਵਰਗੇ ਕਰ ਦਿਆਂਗੇ, ਟੱਲੀ ਵਰਗੇ ਕਰ ਦਿਆਂਗੇ। ਕਾਮਾਂ ਦੀ ਥਾਂ ਰੌਲਾ ਲੀਡਰ ਪਾਉਣ ਬਥੇਰਾ ਬਈ, ਵਿੱਦਿਆ ਵਾਲਾ ਚਾਨਣ ਵੀ ਹੁਣ ਹੋਇਆ ਹਨੇਰਾ ਬਈ। ਟੀਵੀ ਉੱਤੇ ਚਰਚੇ ਹੋਣ ਭ੍ਰਿਸ਼ਟਾਚਾਰਾਂ ਦੇ, ਮਸਲੇ ਵੀ ਹੁਣ ਰਹਿ ਗਏ ਨੇ ਬਸ ਜਿੱਤਾਂ ਹਾਰਾਂ ਦੇ। ਬੇਰੁਜ਼ਗਾਰ ਕਹਿਣ ਵਿਚਾਰੇ ਜੇਲਾਂ ਭਰ ਦਿਆਂਗੇ। ਪੰਜ ਮਿੰਟ ਦਾ ਕੰਮ ਹੈ ਸਾਡਾ, ਕੰਨ ਟੱਲੀ ਵਰਗੇ ਕਰ ਦਿਆਂਗੇ। ਦਿਲਚਸਪੀ ਨਾਲ ਸੁਣਦੇ ਨੇ ਕੰਨ, ਦਿਲਚਸਪੀ ਨਾਲ ਸੁਣਦੇ ਨੇ ਕੰਨ ਗੱਲ ਚੁਗਲੀ ਖੋਰਾਂ ਦੀ। ਇਮਾਨਦਾਰੀ ਚੁੱਪ ਬੈਠੀ ਹੈ ਗੱਲ ਸੁਣ ਕੇ ਚੋਰਾਂ ਦੀ। ਪਾਰਲੀਮੈਂਟ 'ਚ ਲੱਗਦੀ ਹੈ ਪੂਰੀ ਛੈਬਰ ਗੱਪਾਂ ਦੀ। ਬੰਦੇ ਜ਼ਹਿਰੀ ਹੋ ਗਏ ਲੋੜ ਨਹੀਂ ਜ਼ਹਿਰੀ ਸੱਪਾਂ ਦੀ। ਬੰਦੇ ਜ਼ਹਿਰੀ ਹੋ ਗਏ ਲੋੜ ਨਹੀਂ ਫਨੀਅਰ ਸੱਪਾਂ ਦੀ। ਬੰਦੇ ਜ਼ਹਿਰੀ ਹੋ ਗਏ ਲੋੜ ਨਹੀਂ ਫਨੀਅਰ ਸੱਪਾਂ ਦੀ। ਨੁਕਸ ਵੀ ਜਿੰਨਾ ਮਰਜ਼ੀ ਹੋਵੇ ਜੜ ਤੋਂ ਕੱਢ ਦਿਆਂਗੇ। ਪੰਜ ਮਿੰਟ ਦਾ ਕੰਮ ਹੈ ਸਾਡਾ, ਕੰਨ ਟੱਲੀ ਵਰਗੇ ਕਰ ਦਿਆਂਗੇ, ਟੱਲੀ ਵਰਗੇ ਕਰ ਦਿਆਂਗੇ। ਸੁਣ ਕੇ ਜਰਾ। ਸੁਣਦੀਆਂ ਨਹੀਂ ਹੁਣ ਨੂੰਹਾਂ ਵੀ ਅੱਜ ਭਾਸ਼ਣ ਸੱਸਾਂ ਦੇ, ਕੰਨ ਪਾੜਵੇਂ ਹਾਰਨ ਵੱਜਦੇ ਨਿੱਜੀ ਬੱਸਾਂ ਦੇ। ਸੁਣਦਾ ਨਾ ਕੋਈ ਐਂਬੂਲੈਂਸ ਦਾ ਵੱਜਦਾ ਹੂਟਰ ਵੀ, ਟੀ ਟੀ ਕਰਦਾ ਜਾਵੇ ਨੰਜਾ ਲਈ ਸਕੂਟਰ ਵੀ। ਰਾਕਟ ਦੇ ਨਾਲ ਕਹਿੰਦਾ ਚੰਨ ਤਾਰੇ ਵੀ ਫੜ ਦਿਆਂਗੇ। ਪੰਜ ਮਿੰਟ ਦਾ ਕੰਮ ਹੈ ਸਾਡਾ, ਕੰਨ ਟੱਲੀ ਵਰਗੇ ਕਰ ਦਿਆਂਗੇ, ਟੱਲੀ ਵਰਗੇ ਕਰ ਦਿਆਂਗੇ, ਟੱਲੀ ਵਰਗੇ ਕਰ ਦਿਆਂਗੇ। ਦੋਸਤੋ, ਕਵਿਤਾ ਸਾਈਕਲ ਕੁਲਫੀਆਂ ਵਾਲਾ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹਾਂ। ਤੇਰੇ ਗੇਟ ਮੂਹਰੇ ਆ ਕੇ ਜਦੋਂ ਪੂਪ ਨਾ ਵਜਾਇਆ ਨੀ, ਤੇਰੇ ਗੇਟ ਮੂਹਰੇ ਆ ਕੇ ਜਦੋਂ ਪੂਪ ਨਾ ਵਜਾਇਆ ਨੀ, ਸੰਮਾਂ ਵਾਲੀ ਡਾਂਗ ਲੈ ਕੇ ਤੁਹਾਡਾ ਬੁੜਾ ਬਾਹਰ ਆਇਆ ਨੀ। ਹੋਕਾ ਦੇਣ ਤੋਂ ਪਹਿਲਾਂ ਹੀ ਹੋ ਗਿਆ ਘਾਲਾ ਮਾਲਾ ਨੀ, ਭੰਨਤਾ ਤੇਰੇ ਆਸ਼ਿਕ ਦਾ ਸਾਈਕਲ ਕੁਲਫੀਆਂ ਵਾਲਾ, ਸਾਈਕਲ ਕੁਲਫੀਆਂ ਵਾਲਾ। ਤੇਰੇ ਲਈ ਲਿਆਂਦੀ ਕੁਲਫੀ ਲਾਲ ਤੇ ਹਰੀਆਂ ਨੀ, ਬਾਪੂ ਕੱਲ ਸੁਣਾ ਗਿਆ ਤੇਰਾ ਮੈਨੂੰ ਖਰੀਆਂ ਖਰੀਆਂ ਨੀ। ਜਦੋਂ ਮੈਂ ਕਿਹਾ ਸੀ ਕੁਲਫੀ ਖਾ ਲੋ, ਉਹ ਗਰਮ ਹੋ ਗਿਆ ਵਾਲਾ ਨੀ। ਭੰਤਾ ਤੇਰੇ ਆਸ਼ਕ ਦਾ ਸਾਈਕਲ ਕੁਲਫੀਆਂ ਵਾਲਾ, ਸਾਈਕਲ ਕੁਲਫੀਆਂ ਵਾਲਾ। ਸੋਫਟੀਆਂ ਨਾਲੇ ਆਈਸਕ੍ਰੀਮ ਦੇ ਤੂੰ ਖਾ ਗਈ ਕੱਪ ਕੁੜੇ, ਅੱਠ ਸੌ ਦੀਆਂ ਉਧਾਰ ਤੇ ਕੁਲਫੀਆਂ ਗਈ ਸੜੱਪ ਕੁੜੇ। ਲੋਹਾ ਲਾਖਾ ਹੋਇਆ ਬਾਪੂ ਸਾਡਾ ਰੰਗ ਦੇਖ ਕੇ ਕਾਲਾ ਨੀ। ਭੰਤਾ ਤੇਰੇ ਆਸ਼ਕ ਦਾ ਸਾਈਕਲ ਕੁਲਫੀਆਂ ਵਾਲਾ। ਪਟਿਆਲੇ ਤੋਂ ਗਿਫਟ ਲਿਆਂਦੇ ਤੈਨੂੰ ਸੈਂਡਲ ਨੀ, ਤੁਹਾਡੇ ਬੁੜੇ ਨੇ ਗੁੱਸੇ ਦੇ ਵਿੱਚ ਤੋੜਤਾ ਹੈਂਡਲ ਨੀ। ਫੂਕ ਕੱਢਤੀ ਦੋਨੋਂ ਟਾਇਰਾਂ ਦੀ, ਨਾਲੇ ਕੱਢੀਆਂ ਮੈਨੂੰ ਗਾਲਾਂ ਨੀ। ਭੰਤਾ ਤੇਰੇ ਆਸ਼ਕ ਦਾ ਸਾਈਕਲ ਕੁਲਫੀਆਂ ਵਾਲਾ, ਸਾਈਕਲ ਕੁਲਫੀਆਂ ਵਾਲਾ। ਚੁੱਪ ਚਪੀਤੀ ਕੋਲੋਂ ਲੰਘੀ ਤੂੰ ਦੇ ਕੇ ਧੋਖਾ ਨੀ, ਕੁਲਫੀ ਦੇ ਵਿੱਚੋਂ ਸਾਰਾ ਕੱਢ ਕੇ ਤੂੰ ਖਾ ਗਈ ਖੋਪਾ ਨੀ। ਬਿਜ਼ਨਸ ਹੋ ਗਿਆ ਠੱਪ ਨੰਜੇ ਦਾ, ਲੱਗਿਆ ਪੇਟੀ ਨੂੰ ਤਾਲਾ ਨੀ। ਭੰਤਾ ਤੇਰੇ ਆਸ਼ਕ ਦਾ ਸਾਈਕਲ ਕੁਲਫੀਆਂ ਵਾਲਾ, ਸਾਈਕਲ ਕੁਲਫੀਆਂ ਵਾਲਾ, ਸਾਈਕਲ ਕੁਲਫੀਆਂ ਵਾਲਾ। ਸੁਣ ਕੇ ਜਰਾ ਕਵਿਤਾ ਝੁਰਲੂ, ਸੋਮਵਾਰ ਨੂੰ ਮੂੰਹ ਦੇ ਉੱਤੇ ਮਲ ਨੀ ਰੱਖ ਕੁੜੇ, ਮੰਗਲ ਤੇਰਾ ਠੀਕ ਹੋ ਜਾਊਗਾ ਆਪਣੇ ਆਪ ਕੁੜੇ। ਤੇਰਾ ਬੁੱਧ ਗ੍ਰਹਿ ਬੜਾ ਭਾਰੂ ਨੀ, ਨਾਲੇ ਮੰਗਦਾ ਦੇਸੀ ਦਾਰੂ ਨੀ। ਵੀਰਵਾਰ ਨੂੰ ਡੇਰੇ ਤੇ ਤੂੰ ਛੱਡਦੀ ਬੱਕਰਾ ਨੀ, ਮਾਰ ਫੂਕ ਤੂੰ ਝੁਰਲੂ ਕਹਿ ਕੇ ਤੇਰਾ ਟਲ ਜੂ ਖਤਰਾ ਨੀ। ਮਾਰ ਫੂਕ ਤੂੰ ਝੁਰਲੂ ਕਹਿ ਕੇ ਤੇਰਾ ਟਲ ਜੂ ਖਤਰਾ ਨੀ। ਸ਼ੁੱਕਰਵਾਰ ਨੂੰ ਕਰਨਾ ਪਊਗਾ ਮੁੜ ਕੇ ਮੇਲ ਕੁੜੇ, ਸ਼ੁੱਕਰਵਾਰ ਨੂੰ ਕਰਨਾ ਪਊਗਾ ਮੁੜ ਕੇ ਮੇਲ ਕੁੜੇ। ਸਨੀ ਵਾਸਤੇ ਭਰ ਕੇ ਲਿਆਵੀਂ ਬਾਲਟੀ ਤੇਲ ਕੁੜੇ। ਇੱਥੇ ਨਾ ਤੈਨੂੰ ਮਿਲਣਾ ਬਾਬਾ ਅਗਲੇ ਸੰਡੇ ਨੀ, ਵਿੱਚ ਚੌਂਕ ਦੇ ਰੱਖਦੀ ਦਰਜਨ ਦੇਸੀ ਅੰਡੇ ਨੀ। ਬੰਨ ਕੇ ਰੱਖੀ ਸਿਰ ਦੇ ਉੱਤੇ ਕਾਲਾ ਕਪੜਾ ਨੀ, ਮਾਰ ਫੂਕ ਤੂੰ ਝੁਰਲੂ ਕਹਿ ਕੇ ਟਲ ਜੂ ਖਤਰਾ ਨੀ। ਝੁਰਲੂ ਕਹਿ ਕੇ ਟਲ ਜੂ ਖਤਰਾ ਨੀ, ਟਲ ਜੂ ਖਤਰਾ ਨੀ, ਟਲ ਜੂ ਖਤਰਾ ਨੀ। ਪੇਸ਼ ਹੈ ਕਵਿਤਾ ਕਾਲਾ ਰੰਗ, ਕਾਲਾ ਰੰਗ। ਤੇ ਕੁੜੀ ਵਾਲੇ ਜਦੋਂ ਮੈਨੂੰ ਦੇਖਣੇ ਸੀ ਆਏ, ਕਈਆਂ ਨੇ ਵੀ ਪਹਿਲਾਂ ਮੈਨੂੰ ਸ਼ਗਨ ਸੀ ਪਾਏ। ਕੰਮ ਕਾਰ ਪੁੱਛਿਆ ਤੇ ਮੇਰਾ ਨਾਂ ਪੁੱਛਿਆ, ਸਾਰੀਆਂ ਗੱਲਾਂ ਦੇ ਵਿੱਚ ਹਾਂ ਕਰ ਗਏ, ਬਸ ਰੰਗ ਦੇ ਮਾਮਲੇ 'ਚ ਨਾ ਕਰ ਗਏ, ਰੰਗ ਦੇ ਮਾਮਲੇ 'ਚ ਨਾ ਕਰ ਗਏ। ਕਿ ਸਾਡੇ ਰੰਗ ਪਿੱਛੇ ਵਰਤਦੇ ਨੇ ਕੀ ਕੀ ਹੁਣ ਭਾਣੇ, ਸਾਨੂੰ ਦੇਖ ਲੈਣ ਰੋਣ ਲੱਗ ਜਾਂਦੇ ਆ ਨਿਆਣੇ। ਇਹਦੇ ਵਿੱਚ ਸਾਡਾ ਨਾ ਕਸੂਰ ਕੋਈ ਵੀ, ਇਹ ਤਾਂ ਧੁਰੋਂ ਹੀ ਲਿਖਾਏ ਰੰਗ ਉਸ ਰੱਬ ਦੇ, ਮਰਨੇ ਤੋਂ ਬਾਅਦ ਖੋਰੇ ਕਿਹੜੀ ਜੂਨੇ ਪੈਣਾ।
ਜਦੋਂ ਇਸੇ ਜਨਮ ਵਿੱਚ ਭੂਤ ਲੱਗਦੇ, ਭੂਤ ਲੱਗਦੇ। ਕਾਲੀ ਐਨਕਾਂ ਸਜਾ ਕੇ, ਜੈਲ ਵਾਲਾਂ ਨੂੰ ਲਗਾ ਕੇ, ਲਾਲ ਰੰਗ ਦਾ ਪਜਾਮਾ ਝੱਗਾ ਕਾਲਾ ਜਿਹਾ ਪਾ ਕੇ, ਉਸ ਵੇਲੇ ਚਿਹਰਾ ਹੁੰਦਾ ਹੋਰ ਵੀ ਡਰਾਉਣਾ ਜਦੋਂ ਕਾਲਿਆਂ ਬੁੱਲਾਂ ਚੋਂ ਚਿੱਟੇ ਦੰਦ ਕੱਢਦੇ। ਮਰਨੇ ਤੋਂ ਬਾਅਦ ਖੋਰੇ ਕਿਹੜੀ ਜੁੰਨੇ ਪੈਣਾ ਜਦੋਂ ਇਸੇ ਜਨਮ ਵਿੱਚ ਭੂਤ ਲੱਗਦੇ, ਭੂਤ ਲੱਗਦੇ। ਕਿਤੇ ਖੇਡਦੇ ਨੇ ਪੰਜ ਸੱਤ ਇਕੱਠੇ ਜੇ ਨਿਆਣੇ, ਸੁਣ ਕੇ ਜਰਾ, ਕਿਤੇ ਖੇਡਦੇ ਨੇ ਪੰਜ ਸੱਤ ਇਕੱਠੇ ਜੇ ਨਿਆਣੇ, ਅਸੀਂ ਪਹੁੰਚ ਜਾਈਏ ਉੱਥੇ ਐਵੇਂ ਜਾਣੇ ਅਣਜਾਣੇ, ਦੇਖ ਲੈਣ ਸਾਨੂੰ ਪੈ ਜਾਂਦੀ ਹੈ ਬਿਮਾਰੀ, ਕਹਿੰਦੇ ਆ ਗਿਆ ਓਏ ਆ ਗਿਆ, ਘਰਾਂ ਨੂੰ ਭੱਜਦੇ। ਮਰਨੇ ਤੋਂ ਬਾਅਦ ਖੋਰੇ ਕਿਹੜੀ ਜੁੰਨੇ ਪੈਣਾ ਜਦੋਂ ਇਸੇ ਜਨਮ ਵਿੱਚ ਭੂਤ ਲੱਗਦੇ, ਭੂਤ ਲੱਗਦੇ, ਭੂਤ ਲੱਗਦੇ।